ਬਹੁਤ ਮਿਹਨਤ ਕਰਕੇ, ਬਹੁਤ ਸਾਰਾ ਕੁਝ ਕਰਕੇ ਆ ਕੇ ਇੱਕ ਮੈਂ ਇਹ ਬਣਾ ਲਿਆ। ਫਿਰ ਲੋਕਾਂ ਨੂੰ ਇਹ ਹੋ ਗਿਆ ਸੀ ਵੀ ਜੇ ਭੱਠਲ ਨੇ ਹਾਂ ਕਹਿ ਦਿੱਤੀ ਤਾਂ ਠੀਕ ਹੈ, ਇੱਕ ਇੰਨਾ ਵਿਸ਼ਵਾਸ ਹੋ ਗਿਆ, ਇੰਨਾ ਹੋ ਗਿਆ।
ਇੰਨਾ ਵਿਸ਼ਵਾਸ ਪੈਦਾ ਕਰ ਲਿਆ।
ਅੱਛਾ, ਭੱਠਲ ਨੇ ਕਹਿ ਤਾ ਹਾਂ, ਜੇ ਭੱਠਲ ਨੇ ਹਾਂ ਗੱਲ ਕਰਤੀ ਫਿਰ ਤੇਰਾ ਕੰਮ ਹੋ ਗਿਆ।
ਜੀ।
ਉਹ ਮੈਂ ਆਪਦਾ ਤਾਂ ਕਰ ਲਿਆ, ਸਾਰੇ ਪੋਲੀਟੀਸ਼ੀਅਨਾਂ ਦਾ ਨਹੀਂ ਕਰ ਸਕੀ।
ਹੂੰ।
ਫਿਰ ਮੈਂ ਸਰਕਾਰ ਚ ਆ ਗਈ। ਹੁਣ ਨਾ ਮੈਨੂੰ ਸਰਕਾਰ ਦਾ ਊੜਾ ਆੜਾ ਪਤੇ, ਨਾ ਮੈਨੂੰ ਆਪਣੇ ਜਿਹੜੇ ਪੜ੍ਹੇ ਲਿਖੇ ਲੋਕਾਂ ਵਾਲੀ ਅੰਗਰੇਜ਼ੀ ਆਵੇ।
ਜੀ।
ਤੱਪੜਾਂ ਦੇ ਕੇ ਦੂਏ ਵਾਲੇ ਤੋਂ ਉੱਠ ਕੇ ਗਈਆਂ। ਤੇ ਆਈਏਐਸ ਅਫਸਰ ਜਿਹੜੇ ਹੁੰਦੇ ਨੇ, ਉਹ ਤੁਹਾਨੂੰ ਪਤਾ ਹੀ ਹੈ ਕਿ ਉਹ ਮਾੜੇ ਮੋਟੇ ਨੂੰ ਤਾਂ ਰਾਹ ਹੀ ਨਹੀਂ ਦਿੰਦੇ ਹੈਗੇ।
ਨਹੀਂ ਦਿੰਦੇ।
ਅੱਛਾ, ਦੂਜੀ ਗੱਲ ਇਹ ਸੀ ਕਿ ਉਦੋਂ ਬਾਦਲ ਦੀ ਵੇਵ ਹਰਚਰਨ ਸਿੰਘ ਬਰਾੜ ਜਦੋਂ ਹੈਗੇ ਆ, ਉਹਨਾਂ ਨੇ ਖੁਦ ਐਡਮਿਟ ਕਰ ਲਿਆ ਸੀ ਔਰ ਉਹਨਾਂ ਨੇ ਟਿਕਟ ਮਿਲੀ, ਆਪਣੇ ਪੇਪਰ ਵਾਪਸ ਲੈ ਗਏ ਸੀ ਕਿ ਇਹ ਤਾਂ ਵੇਵ ਬਾਦਲ ਦੀ ਬਣ ਚੁੱਕੀ ਹੈ, 8 ਮਹੀਨੇ 9 ਮਹੀਨੇ ਤੋਂ ਬਾਦਲ ਦੀ ਅੰਨੀ ਵੇਵ ਚੱਲ ਰਹੀ ਹੈ, ਇੱਥੇ ਹੁਣ ਕੀ ਹੋਣਾ ਹੈਗਾ।
ਜੀ।
ਬਿੱਟਾ ਸਾਡਾ ਯੂਥ ਦਾ ਪ੍ਰਧਾਨ ਸੀ, ਉਹ ਵੀ ਆਪਣੇ ਪੇਪਰ ਵਾਪਸ ਲੈ ਗਿਆ ਵੀ ਮੈਂ ਨਹੀਂ ਇਲੈਕਸ਼ਨ ਲੜ ਸਕਦਾ ਜੀ, ਇੱਥੇ ਤਾਂ ਵੇਵ ਦੁਨੀਆ 5-500 4-400 ਦੌੜ ਦੌੜ ਕੇ ਬਾਦਲ ਨੂੰ ਸੁਣਨ ਜਾਂਦੇ ਆ ਤੇ ਸ਼ਾਮਲ ਹੋ ਰਹੇ ਆ ਅਕਾਲੀ ਦਲ 'ਚ। ਔਖੇ ਸਮੇਂ ਚੱਪੂ ਸਾਹਿਬ ਭੱਜ ਕੇ ਮੈਨੂੰ ਫੜਾਤਾ ਚੀਫ ਮਿਨਿਸਟਰੀ ਦਾ, ਜਦੋਂ ਰਹਿ ਗਏ ਸਾਰੇ 3 ਮਹੀਨੇ।
ਜੀ।
ਹੁਣ ਉਹ 3 ਮਹੀਨੇ 'ਚ ਨਾ ਊੜਾ ਆਵੇ ਨਾ ਆੜਾ ਆਵੇ, ਤੇ ਮੈਂ ਉੱਥੇ ਬੈਠ ਗਈ ਤੇ ਮੈਨੂੰ ਉਹ ਸਾਰੇ ਆਈਏਐਸ ਅਫਸਰ ਮਜ਼ਾਕ ਉਡਾਉਣ ਨੂੰ ਬੈਠੇ ਸੀ ਤਿਆਰ। ਹਾਂਜੀ ਬੀਬੀ ਜੀ, ਪਾਲਿਸੀ ਦੱਸੋ ਤੁਹਾਡੀ ਕੀ ਹੋਊਗੀ?
ਅੱਛਾ ਜੀ।
ਉਹ ਮੈਨੂੰ ਪਾਲਿਸੀ ਦੇ ਸਪੈਲਿੰਗ ਬਣਾਉਣ, ਕੀ ਕਹਿਣਾ ਹੈਗਾ, ਕੀ ਹੋਣਾ, ਕੀ ਕਰਨਾ ਹੈਗਾ।
ਹੂੰ।
ਤੇ ਮੈਂ ਕਿਹਾ ਵੀ ਮੋਟੀ ਪਾਲਿਸੀ ਇੱਕ ਇਹ ਹੈਗੀ ਹੈ ਨੀਤੀ, ਤੁਸੀਂ ਮੈਨੂੰ ਪੁੱਛਦੇ ਹੋ ਇਹਦੀ, ਮੇਰੀ ਨੀਤੀ ਇਹ ਹੈਗੀ ਹੈ ਕਿ ਮਹੀਨਿਆਂ ਦਾ ਕੰਮ ਹਫ਼ਤਿਆਂ 'ਚ, ਹਫ਼ਤਿਆਂ ਦਾ ਦਿਨਾਂ 'ਚ।
ਜੀ।
ਆਹ ਜਿਹੜੇ ਫਾਈਲਾਂ ਨੂੰ ਪਹੀਏ ਲੱਗਦੇ ਆ, ਇਹ ਪਹੀਏ ਮੈਂ ਲਾਉਣੇ ਨੇ।
ਜੀ।
ਜਿਹੜਾ ਕੰਮ ਤੁਸੀਂ ਕਰਨਾ, ਚਾਰ ਅਫਸਰ ਤੁਸੀਂ ਕੰਸਰਨ ਹੋ, ਚਾਰੇ ਇਕੱਠੇ ਬੈਠ ਕੇ ਡਿਸਕਸ ਕਰ ਲਓ, ਡਿਸਕਸ ਕਰਕੇ ਡਿਸੀਜਨ ਹੋ ਗਿਆ, ਫਿਰ ਫਾਈਲ ਆਇਆ ਨਹੀਂ ਭੇਜਣੀ, ਤੜਕੇ ਤੋਂ ਡਿਸੀਜਨ ਲਾਗੂ ਹੋਊਗਾ।
ਜੀ।
ਨੰਬਰ 1। ਨੰਬਰ 2, ਐਸਐਸਪੀ ਬੈਠੇ ਹੋ ਤੁਸੀਂ, ਡੀਸੀ ਬੈਠੇ ਹੋ, ਮੈਂ ਕਿਹਾ ਮੇਰਾ ਤਜਰਬਾ ਪਹਿਲਾਂ ਹੈ, ਪਰ ਤੁਸੀਂ ਮੈਨੂੰ ਤੁਹਾਡੇ ਸਾਰੇ ਬਿਊਰੋਕ੍ਰੇਸੀ ਕੇ ਤੁਸੀਂ ਮੇਰਾ ਐਡਮਿਨਿਸਟ੍ਰੇਟਿਵ ਪਰਿਵਾਰ ਹੋ, ਉਹ ਮੇਰਾ political ਲੋਕਲ ਪਰਿਵਾਰ ਹੈ ਸਾਰਾ ਹੈਗਾ, ਉਹਦੀ ਸੇਵਾ ਮੈਂ ਬਤੌਰ political ਆਪਣੀਆਂ ਪਾਲਿਸੀਆਂ ਨਾਲ ਕਰਨੀ ਹੈ, ਤੁਸੀਂ ਇਸ ਤਰ੍ਹਾਂ ਤੋਂ ਕਰਵਾਉਣੀ ਤੋਂ ਹੈ, ਤੁਸੀਂ ਬਹੁਤ ਤਜਰਬੇਕਾਰ ਹੋ, ਪੜ੍ਹੇ ਲਿਖੇ ਅਫਸਰ ਹੋ, ਇਹ ਕੰਮ ਤੁਹਾਡਾ ਵੀ ਕਿਵੇਂ ਕਰਨਾ ਹੈ।
ਹੂੰ। ਜੀ।
ਤੇ ਜੇ ਤੁਹਾਡੇ ਕੋਲ ਕੋਈ ਕੰਮ ਡੀਸੀ ਜਾਂ ਐਸਐਸਪੀ ਹੈਗਾ, ਬੰਦੇ ਕੋਈ ਜਾਇਜ਼ ਆ ਗਏ, ਇੱਕ ਵਾਰ ਆਏ, ਦੋ ਵਾਰ ਆਏ ਤੇ ਤੀਜੀ ਵਾਰ ਆ ਕੇ ਵੀ ਬੰਦੇ ਉਹ ਜਾਇਜ਼ ਹੋਏ, ਗਰੀਬ ਹੋਏ, ਤੇ ਤੁਸੀਂ ਫਿਰ ਆਪਣੀਆਂ ਫੀਤੀਆਂ ਜੇ ਮੇਰੇ ਕੋਲ ਬਾਕੀ ਚੌਥੀ ਵਾਰ ਫਿਰ ਫੀਤੀਆਂ ਨਾਲ ਲੈ ਕੇ ਆਇਓ, ਖਾਲੀ ਨਾ ਆਇਓ ਚੰਡੀਗੜ੍ਹ।
ਇਹ ਕਹਿਤਾ ਸੀ।
ਸਪਸ਼ਟ ਉੱਥੇ ਕਹਿਤਾ ਮੈਂ।
ਜੀ।
ਹਾਂ, ਜੇ ਤੁਸੀਂ ਸਹੀ ਹੋਏ, ਤੁਹਾਡੇ 5000 ਬੰਦਾ ਚਾਹੇ ਤੁਹਾਡੇ ਖਿਲਾਫ ਆ ਜਾਵੇ, ਤੁਸੀਂ ਸਹੀ ਹੋਏ, ਸਹੀ ਕੰਮ ਕੀਤਾ ਹੋਇਆ, ਫਿਰ ਤੁਹਾਡਾ ਬਾਲ ਨਹੀਂ ਵਿੰਗਾ ਕਰ ਸਕਦਾ। ਮੈਂ ਬੈਠੀ ਹਾਂ ਇਸ ਥਾਂ ਤੇ, ਆਪਦੀਆਂ ਕੋਈ ਨਿੱਜੀ ਪ੍ਰੋਬਲਮ ਹੈ, ਕੁਛ ਹੋਰ ਮੈਨੂੰ ਦੱਸੋ, ਮੈਂ ਬੈਠੀ ਹਾਂ, ਮੈਂ ਹੱਲ ਕਰੂੰਗੀ ਆ ਕੇ।
ਜੀ।
ਤੇ ਇਸ ਤਰ੍ਹਾਂ ਕਰਕੇ ਮੈਂ ਆਹ ਮੇਰੀ ਪਾਲਿਸੀ ਹੈਗੀ ਹੈ। ਤੇ ਬਾਕੀ ਆਹ ਦੇਣਾ ਪਾਣੀ, ਜੋ ਕੁਛ ਗੱਲਾਂ ਮੈਂ ਸਾਰੀਆਂ ਕੀਤੀਆਂ ਵੀ ਐਂ ਕਰਨਾ। ਤੇ ਇੱਕ ਤਾਂ ਪੈਨਸ਼ਨਾਂ ਮੈਂ ਸੋਚਿਆ ਸੀ ਕਿ ਜਿਹੜੇ ਹੁਣ ਸਾਡੀਆਂ ਵਿਡੋ ਪੈਨਸ਼ਨ ਦਿੰਦੇ ਆ, ਜ਼ਿਲ੍ਹਾ ਹੈੱਡਕੁਆਟਰ ਤੇ ਮਿਲਦੀਆਂ ਸੀਆਂ।
ਜੀ।
ਉਹ ਹੁਣ ਕੋਈ ਵਿਡੋ ਹੈ, ਕੋਈ ਬਜ਼ੁਰਗ ਹੈ, ਕੋਈ ਅੰਨਾ ਹੈ, ਕੋਈ ਹੋਰ ਹੈ, ਤੇ ਉਹ ਪਹਿਲਾਂ ਜ਼ਿਲ੍ਹਿਆਂ 'ਚ ਜਾਂਦੇ, ਉੱਥੇ ਸੀਐਮਓ ਤੋਂ ਕਰਾਓ, ਫਿਰ ਤਹਿਸੀਲਦਾਰ ਤੋਂ ਲਿਖਾਓ, ਜ਼ਮੀਨ ਹੈ ਨਹੀਂ ਮੇਰੇ ਕੋਲ ਫਲਾਨਾ, ਤਿੰਨ ਚਾਰ ਦਫ਼ਤਰਾਂ ਜਾਣਾ ਪੈਂਦਾ। ਮੈਂ ਕਿਹਾ ਵਿਚਾਰੇ ਉਹ ਕਿੱਥੋਂ ਜਾਣਗੇ, ਕਿੱਥੇ ਭਕਾਈਆਂ ਚਾਰ ਦਫ਼ਤਰਾਂ 'ਚ ਕਰਨਗੇ। ਇਹ ਪੈਨਸ਼ਨ ਉਹਨਾਂ ਅਫਸਰਾਂ ਨਾਲੋਂ ਵੱਧ ਪਿੰਡ ਵਾਲਿਆਂ ਨੂੰ ਪਤਾ ਹੁੰਦਾ ਵੀ ਇਹ ਪੈਨਸ਼ਨ ਨੂੰ ਡਿਜ਼ਰਵ ਕਰਦਾ ਕਿ ਨਾ ਕਰਦਾ। ਪੈਨਸ਼ਨਾਂ ਪਿੰਡਾਂ 'ਚ ਲੱਗਣਗੀਆਂ, ਡਿਸਟ੍ਰਿਕਟ ਹੈੱਡਕੁਆਟਰ ਤੇ ਨਹੀਂ।
ਜੀ।
ਉੱਥੇ ਪੰਚਾਇਤ ਨਾਲ ਬੀਡੀਓ ਹੋਊਗਾ ਤੇ ਸਾਰੇ ਆਫੀਸ਼ੀਅਲ ਤੇ ਗੈਰ ਆਫੀਸ਼ੀਅਲ ਆਦਮੀ ਇਹ ਸਾਰੇ ਕਰਨਗੇ। ਇਹ ਅਸੀਂ ਫੈਸਲਾ ਲਿਆ ਤੇ ਆਹੀ ਕੰਮ ਵੀ ਛੇਤੀ ਛੇਤੀ ਕੰਮ ਹੋਣੇ ਹੈਗੇ ਸਾਰੇ।
ਜੀ।
ਤੀਸਰਾ ਮੈਂ ਸੋਚਿਆ ਕਿ ਵਰਗ ਤਿੰਨ ਚਾਰ ਹੈ, ਕਿਸਾਨੀ ਵਰਗ, ਗਰੀਬ, ਐਸਸੀ, ਦਲਿਤ ਵਰਗ ਤੇ ਮਿਡਲ। ਤੇ ਇਹ ਕੈਟਾਗਰੀ ਨੂੰ ਤਾਂ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ ਤੇ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਸਾਧਨਾਂ ਦੀ, ਪੈਸੇ ਦੀ ਨਹੀਂ ਹੁੰਦੀ। ਜਿਹੜੇ ਲੋਅਰ ਕਲਾਸ ਹੈ ਉਹਨਾਂ ਨੂੰ ਵਿਚਾਰਿਆਂ ਨੂੰ ਸਾਧਨ ਵੀ ਨਹੀਂ ਹੈਗੇ, ਪੈਸਾ ਵੀ ਨਹੀਂ ਹੈਗਾ।
ਹੂੰ।
ਮੈਂ ਪਹਿਲੀ ਤਾਂ ਤਾਕਤ ਵਾਲੀ ਪੌੜੀ ਉਹਨਾਂ ਨੂੰ ਦੇਣੀ ਹੈ। ਜਿਵੇਂ ਹੁਣ ਤਾਂ ਹਰੇਕ ਦਾ ਹੀ ਆਟਾ ਦਾਲ ਫ੍ਰੀ ਦੇ ਦਿਓ, ਹਰੇਕ ਨੂੰ ਆਹ ਦੇ ਦਿਓ, ਮੈਂ ਇਸ ਤਰ੍ਹਾਂ ਨਹੀਂ ਸੀ ਕੀਤਾ ਹੋਇਆ।
ਜੀ।
ਮੈਂ ਕਿਹਾ ਸੀਗਾ ਵੀ ਜਿਵੇਂ 30 ਯੂਨਿਟ ਕੀਤੇ ਸੀ ਅਸੀਂ ਬਿਜਲੀ ਦੇ ਮਾਫ ਗਰੀਬਾਂ ਦੇ, ਐਸੀਆਂ ਦੇ, ਆਹ ਕਰਨੇ ਆ ਪੰਜ ਸੱਤ ਫੈਸਲੇ ਕਿਸਾਨਾਂ ਵਾਸਤੇ। ਹੁਣ ਇੱਥੇ ਕਿੰਨਾ ਐਜੀਟੇਸ਼ਨ ਹੋਈ ਹੈ ਮੋਦੀ ਸਾਹਿਬ ਦੇ ਖਿਲਾਫ 2 ਸਾਲ।
ਜੀ।
ਮੈਂ ਵੀ ਉਸ ਵਕਤ 8-7 ਫੈਸਲੇ ਲਏ ਕਿਸਾਨਾਂ ਵਾਲੇ ਵਾਸਤੇ ਕਿ ਸਾਡਾ ਕਿਸਾਨੀ ਸੂਬਾ ਹੈ, ਰੋਟੀ ਅਸੀਂ ਇੱਥੋਂ ਪੈਦਾ ਪ੍ਰੋਡਿਊਸ ਕਰਨੀ ਹੈਗੀ ਹੈ। ਉਹਨਾਂ ਨੂੰ ਮੈਂ ਸਾਰੀਆਂ ਜਥੇਬੰਦੀਆਂ ਬੁਲਾਈਆਂ ਪਟਿਆਲੇ 12 ਤਰੀ ਦੇ ਵਿੱਚ, ਉੱਥੇ ਬੁਲਾ ਕੇ ਮੈਂ ਮੀਟਿੰਗ ਕਰਕੇ ਉਹਨਾਂ ਦੀ ਗੱਲਾਂ ਸੁਣੀਆਂ, ਨਾਲ ਮੈਂ ਅਫਸਰ ਬਿਠਾਏ, ਬੈਠ ਕੇ ਆਦੀ ਜਿਹੜੀ ਸਬ ਕਮੇਟੀ ਸੀ ਕੈਬਨਿਟ ਦੀ ਲੈ ਕੇ ਤੇ ਉਹਨਾਂ ਨੂੰ ਫੈਸਲੇ।
ਜੀ।
ਉੱਥੇ ਮਾਨ ਹੁੰਦਾ ਸੀ ਆਪਣਾ ਐਮਪੀ, ਐਮਪੀ ਬਣਿਆ ਸੀ ਬਾਅਦ ਚ ਉਹ ਕਿਸਾਨ ਯੂਨੀਅਨ ਦਾ।
ਕਿਸਾਨ ਯੂਨੀਅਨ ਦੇ।
ਉਹਨਾਂ ਨੇ ਇਹੀ ਕਿਹਾ ਕਿ ਸਾਨੂੰ ਤੁਸੀਂ ਰਿਆਇਤ ਨਾ ਦਿਓ, ਪਰ ਸਾਨੂੰ ਪਾਵਰ ਦਿਓ, ਸਾਡੇ ਤੇ ਭਾਵੇਂ ਪੈਸੇ ਬਿੱਲ ਲਾ ਦਿਓ, ਜ਼ਿਆਦਾ ਲਾ ਦਿਓ, ਬਿੱਲ ਵਧਾ ਦਿਓ।
ਜੀ।
ਚਲੋ ਅਸੀਂ ਉਹ ਕਰ ਕਰਾ ਕੇ ਮੈਂ ਸਾਰੇ ਉਹ ਫੈਸਲੇ ਲਏ ਜਿਹਦੇ ਤੇ ਕੋਈ ਹੜਤਾਲ ਨਹੀਂ, ਕੋਈ ਕੁਛ ਨਹੀਂ ਹੋਇਆ। 7 ਏਕੜ ਤੋਂ ਥੱਲੇ ਵਾਲੇ ਦਾ ਮਾਫ ਹੋਊਗਾ ਬਿਜਲੀ ਦਾ ਬਿੱਲ, 5 ਏਕੜ ਤੋਂ ਥੱਲੇ ਵਾਲੇ ਦਾ ਮੈਂ ਇੰਸ਼ੋਰੈਂਸ ਸਕੀਮ ਸਰਕਾਰੀ ਖਾਤੇ ਤੇ ਬਣਾਊਂ, ਜੇ ਕਿਤੇ ਨੈਚੁਰਲ ਕਲੈਮਿਟੀ ਹੈ ਉਹਨੂੰ ਪੂਰਾ ਪੈਸਾ ਮਿਲ ਸਕਿਆ ਆ ਕੇ।
ਜੀ।
ਤੇ ਇਵੇਂ ਜਿਵੇਂ ਉਸ ਤੋਂ ਥਰਡ ਕੈਟਾਗਰੀ ਦਾ ਕੀਤਾ, ਐਸੀਆਂ ਦਾ ਕੀਤਾ, ਲੜਕੀਆਂ ਨੂੰ ਉਦੋਂ ਮੈਂ ਕੀਤੀ ਫ੍ਰੀ ਗ੍ਰੈਜੂਏਸ਼ਨ ਤੱਕ ਸਾਰੀ ਜਿਹੜੀ ਐਜੂਕੇਸ਼ਨ ਹੈ ਫ੍ਰੀ, ਬੱਸਾਂ ਦੇ ਪਾਸ ਉਹਨਾਂ ਨੂੰ 60 ਸਾਲ ਤੋਂ ਉੱਪਰ ਵਾਲੀਆਂ ਔਰਤਾਂ ਨੂੰ। ਹੁਣ ਤਾਂ ਸਾਰੀਆਂ ਨੂੰ ਕਰਤਾ, ਸਾਰੀਆਂ ਬੀਬੀਆਂ ਚੱਕਿਆ ਆਪਣਾ ਪਰਸ, ਚੱਲੀਏ ਆਪਾਂ ਅੰਮ੍ਰਿਤਸਰ ਜਾ ਕੇ ਮੱਥਾ ਟੇਕ ਆਵਾਂਗੇ, ਘਰੇ ਆ ਜਾਂਦੇ ਹਾਂ, ਮਿਲਦਾ ਨਹੀਂ।
ਜੀ।
ਤਾਂ ਮੈਂ ਨਹੀਂ ਕੀਤਾ ਉਹ।
ਜੀ।
ਮੈਂ ਕਿਹਾ ਕਿ 60 ਸਾਲ ਤੋਂ ਉੱਪਰ ਵਿਚਾਰੀ ਕੋਈ ਬੁੜੀ ਸੈਰ ਸਪਾਟੇ ਵਾਲੀ ਨਹੀਂ ਹੁੰਦੀ, ਉਹਨਾਂ ਨੇ ਕਿਤੇ ਧੀ ਨੂੰ ਮਿਲਣ ਜਾਣਾ, ਕਿਸੇ ਹੋਰ ਨੂੰ ਜਾਣਾ, ਉਹਨੂੰ ਤੇ ਇੱਕ ਉਹਦਾ ਹੈਲਪਰ ਨੂੰ, ਉਹਨੇ ਆਖ ਨੂੰ ਮੈਂ ਕੀਤਾ ਸੀਗਾ।
ਹੂੰ।
ਮਤਲਬ ਨੀਡ ਬੇਸਡ ਅਸੀਂ ਡਿਸੀਜਨ ਲਏ, 52 ਡਿਸੀਜਨਸ।
ਜੀ।
ਦਿਨ ਮਹੀਨੇ ਮੇਰੇ ਕੋਲ ਤਿੰਨ ਚਾਰ ਹੀ ਸੀ ਸਾਰੇ।
ਜੀ।
ਸੈਸ਼ਨ ਵੀ ਕੀਤਾ, ਮਿਨਿਸਟਰੀ ਵੀ ਬਣਾਈ, ਤੇ ਉਹ ਬਣਾਉਣ ਤੋਂ ਬਾਅਦ ਫਿਰ ਆਹ ਜਿਹੜੇ ਹੈਗੇ ਚੁੰਗੀ ਮਾਫ ਕਰਨ ਦਾ ਕੀਤਾ ਸੀ, ਤੇ ਮੈਂ ਹਰਨਾਮ ਦਾਸ ਜੌਹਰ ਨੂੰ ਦਿੱਤਾ ਸੀਗਾ ਲੋਕਲ ਬਾਡੀ, ਤੇ ਉਹਨਾਂ ਨਾਲ ਰਾਜਨ ਕਸ਼ਯਪ ਹੁੰਦਾ ਸੀ ਸੈਕਟਰੀ। ਉਹ ਮੇਰੇ ਕੋਲ ਤੀਜੇ ਕੁ ਦਿਨ ਆ ਜਾ ਕਰਨ, ਜੀ ਇਹ ਤਾਂ ਹੋ ਨਹੀਂ ਰਿਹਾ, ਇਹ ਅਸੀਂ ਲਾਗੂ ਕੋਈ ਕੱਢ ਕੇ ਦੇਖੇ ਤਰੀਕਾ, ਇਹ ਤਾਂ ਆਪਣਾ ਹੋਣਾ ਨਹੀਂ, ਪ੍ਰੈਕਟੀਕਲ ਨਹੀਂ ਹੈ, ਫਲਾਨਾ ਨਹੀਂ, ਧਮਕਾ ਨਹੀਂ। ਤੇ ਮੈਂ ਇੱਕ ਦਿਨ ਫਿਰ ਉਹਨਾਂ ਨੂੰ ਟਾਈਮ ਦਿੱਤਾ, ਮੈਂ ਕਿਹਾ ਮੈਂ ਕਿਉਂ ਨਹੀਂ ਪ੍ਰੈਕਟੀਕਲ? ਉਹ ਕਹਿੰਦੇ ਜੀ ਅਸੀਂ ਪਹਿਲੀ ਗੱਲ ਚੁੰਗੀ, ਕਿਉਂਕਿ ਉਹ ਹੱਕ 'ਚ ਨਹੀਂ ਸੀ, ਜੌਹਰ ਉਹਨੇ ਵੀ ਸ਼ਹਿਰ ਦੇ ਲੋਕ ਸੀਗੇ, ਉਹ ਨਹੀਂ ਹੱਕ 'ਚ ਸੀਗੇ। ਤੇ ਕਹਿੰਦੇ ਅਸੀਂ ਜੇ ਚੁੰਗੀ ਮਾਫ ਕਰਦੇ ਹੈਗੇ ਆ, ਬੈਰੀਅਰ ਚੱਕਦੇ ਆ, ਸਾਡੇ ਉੱਥੇ ਜਿਹੜੇ ਲੱਗੇ ਮੁਲਾਜ਼ਮ ਉਹ ਕਿੱਥੇ ਜਾਣਗੇ? ਹੜਤਾਲ ਖੜੀ ਹੋ ਜਾਊਗੀ। ਤੇ ਦੂਜੀ ਗੱਲ, ਸਾਡੀ ਜਿਹੜੀ ਬਣੀਆਂ ਵੀ ਆ ਪੁਆਇੰਟਸ ਉੱਥੇ, ਉਹ ਸਾਡੀਆਂ ਵੇਸਟ ਜਾਣਗੀਆਂ। ਮੈਂ ਕਿਹਾ ਇਹਨਾਂ ਹੋਰ ਕੋਈ ਪ੍ਰੋਬਲਮ? ਕਹਿੰਦੇ ਨਹੀਂ, ਹੋਰ ਕੁਝ ਨਹੀਂ। ਮੈਂ ਆਖਿਆ ਕਸ਼ਯਪ ਜੀ, ਤੁਸੀਂ ਇੰਨੀਆਂ ਟ੍ਰੇਨਿੰਗ ਅਫਸਰਾਂ ਦੇ ਵਿੱਚ ਇਹੀ ਕੁਝ ਦੱਸਿਆ ਹੁੰਦਾ, ਡਿਸੀਜਨ ਜਿਹੜਾ ਲੈ ਲਿਆ ਪੋਲੀਟੀਕਲੀ, ਉਹਦਾ ਵੇ ਆਊਟ ਕੱਢੋ, ਇਹ ਤੁਸੀਂ ਕੱਢਣਾ ਸੀ। ਲਓ ਇਹਦਾ ਮੈਂ ਦੱਸਦੀ ਹਾਂ ਮੈਂ ਤੁਹਾਨੂੰ ਕੀ ਹੈ। ਕੋਈ ਬੰਦਾ ਨਹੀਂ ਕੱਢਣਾ ਆਪਾਂ, ਸਾਰੇ ਬੰਦੇ ਉੱਥੇ ਰਹਿਣਗੇ। ਤੁਸੀਂ ਉੱਥੇ ਜਿੱਥੇ ਕਿਤੇ ਚੁੰਗੀ ਦੇ ਮੈਂ ਕੋਈ ਥਾਵਾਂ ਨਹੀਂ ਤੁਹਾਨੂੰ ਹੈਗੀ ਫਾਲਤੂ ਜਾਣਗੀਆਂ ਵੇਸਟ ਥਾਵਾਂ, ਉਹਨਾਂ ਥਾਵਾਂ ਤੇ ਮਿਲਕ ਬਾਰ ਜਾਂ ਹੁਣ ਤਾਂ ਇੰਪੋਰਟਡ ਹਰ ਚੀਜ਼ ਮਿਲ ਜਾਂਦੀ ਹੈ, ਉਦੋਂ ਬੜੀ ਕਰੇਜ਼ ਹੁੰਦੀ ਸੀ ਬਾਹਰਲੀ ਚੀਜ਼ ਇੰਪੋਰਟਡ ਮਿਲਦੀ ਹੀ ਨਹੀਂ ਸੀ ਹੁੰਦੀ ਵੱਡੇ ਵੱਡੇ ਸ਼ਹਿਰਾਂ 'ਚ ਵੀ।
ਜੀ,
ਉੱਥੇ ਤੁਸੀਂ ਕੁਛ ਇੰਪੋਰਟਡ ਚੀਜ਼ਾਂ ਰੱਖ ਲਈਆਂ, ਕੁਛ ਹੋਰ ਰੱਖ ਲਈਆਂ, ਕੁਛ ਆਹ ਰੱਖ ਲਈਆਂ, ਕੁਛ ਆਪਣੇ ਚੰਗੇ ਖਾਣ ਪੀਣ ਵਾਲੇ ਬੱਚਿਆਂ ਦੇ ਉਹ ਸਪੋਟ ਬਣਾ ਕੇ ਉਹਨਾਂ ਮੁਲਾਜ਼ਮਾਂ ਨੂੰ ਉੱਥੇ ਹੀ ਲਾ ਦਿਓ। ਕਹਿੰਦੇ ਹਾਂ ਇਹ ਤਾਂ ਹੋ ਸਕਦਾ ਜੀ। ਮੈਂ ਕਿਹਾ ਬਸ ਫਿਰ ਫਲਾਨੀ ਤਰੀਕ ਨੂੰ ਤੁਸੀਂ ਜਾ ਕੇ ਲੁਧਿਆਣੇ ਇਹ ਚੁੰਗੀ ਕਹਿੰਦਾ ਚੱਕਣਾ ਹੈ, ਤਰਨ ਤਾਰਨ ਜਾ ਕੇ ਆਹ ਪਾਣੀ ਵਾਲਾ ਜਿਹੜਾ ਫੈਸਲਾ ਉਹ ਅਨਾਉਂਸ ਕਰਨਾ, ਇੱਥੇ ਫਲਾਨੇ ਥਾਂ ਤੇ ਮੈਂ ਸਾਰਾ ਕੁਝ ਨਿਯੁਕਤ ਕਰਤਾ ਕਿ ਇੱਥੇ ਤੁਸੀਂ ਆਪਣਾ ਜਿਹੜਾ ਪੈਨਸ਼ਨਾਂ ਦਾ ਸ਼ੁਰੂਆਤ ਕਰਾਉਣਾ ਹੈ। ਬਹੁਤ ਸਾਰੇ ਜਿਹੜੇ 52 52 ਫੈਸਲੇ ਸੀ, ਉਹਨਾਂ ਹਰ ਇੱਕ ਦੇ ਪੁਆਇੰਟਸ ਬਣਾਤੇ। ਜਿਹੜਾ ਮਨੋਹਰ ਸਿੰਘ ਗੱਲ ਅੱਜ ਹੈ ਨਹੀਂ, ਚਲੋ ਮੈਂ ਉਹਦੇ ਵਿਚਾਰੇ ਬਾਰੇ ਕੁਛ ਨਹੀਂ ਕਹਿਣਾ, ਪਰ ਉਹ ਮੈਨੂੰ ਥੋੜਾ ਚੀਟ ਕਰ ਗਿਆ, ਧੋਖਾ ਦੇ ਗਿਆ। ਮੈਨੂੰ ਉਹ ਕਹਿੰਦਾ ਸੀ ਜੀ ਫਰਵਰੀ 'ਚ ਇਲੈਕਸ਼ਨ ਨਹੀਂ ਅਸੀਂ ਕਰਾਉਣੀ ਤੁਹਾਡੀ, ਕਿਉਂਕਿ ਅੱਤਵਾਦ ਹੈ, ਬੁੱਕਲ ਮਾਰ ਕੇ ਆ ਜਾਂਦੇ ਆ ਲੋਕ, ਤੇ ਅਸੀਂ ਮਾਰਚ ਅਪ੍ਰੈਲ 'ਚ ਕਰਾਵਾਂਗੇ ਤੇ ਮੈਂ ਕਿਹਾ, ਕਹਿੰਦਾ ਮੈਂ ਤੁਹਾਡੀ ਇਹ ਤਾਂ ਮੈਂ ਗਾਹਾਂ ਜਾਊਂਗਾ, ਮੇਰੀ ਮਦਦ ਕਰੋ।
ਜੀ।
ਮੈਂ ਦੱਸੋ ਪੰਜਾਬ ਦੇ ਕੀ ਹੈ। ਉਹ ਇਲੈਕਸ਼ਨ ਕਮਿਸ਼ਨ ਦਾ ਸੀਗਾ ਨੰਬਰ 2 ਚੇਅਰਮੈਨ ਰਿਟਾਇਰ ਹੋ ਰਿਹਾ ਸੀਗਾ।
ਜੀ,
ਕਹਿੰਦਾ ਤੁਸੀਂ ਆਪਣਾ ਜਿਹੜੇ ਹੈਗੇ ਨਾ ਉਹਨਾਂ ਦੇ ਕਹਿ ਕੇ ਗੁਲਾਮ ਨਬੀ ਆਜ਼ਾਦ ਨੂੰ, ਫਾਰੂਖ ਉਹਦੇ ਨੂੰ ਕਹਿ ਕੇ, PM ਨੂੰ ਕਹਿ ਕੇ ਮੈਨੂੰ ਚੇਅਰਮੈਨ ਬਣਵਾ ਦਿਓ, ਤੇ ਮੈਂ ਵੈਸੇ ਔਨ ਮੈਰਿਟ ਹੀ ਕਰਨਾ, ਤੁਹਾਡੇ ਹੱਕ 'ਚ ਵੀ ਨਹੀਂ ਕਰਨਾ ਕੋਈ ਵੀ, ਅਸੀਂ ਅਪ੍ਰੈਲ 'ਚ ਇਲੈਕਸ਼ਨ ਕਰਾਓ। ਹੁਣ ਮੇਰੇ ਭਾਵੇਂ ਤਾਂ ਕਿ ਮੈਨੂੰ 6 ਮਹੀਨੇ ਮਿਲ ਗਏ, ਮੇਰੇ ਕੋਲ ਟਾਈਮ ਹੈਗਾ, ਤੇ ਮੈਂ ਉਹਦਾ ਕਰ ਕਰਾ ਕੇ ਚੇਅਰਮੈਨ ਬਣਾਤਾ ਜਦੋਂ ਚੇਅਰਮੈਨ ਬਣਾਇਆ ਤੇ ਮੈਂ ਫਟਾਫਟ ਕਰਕੇ ਸੈਸ਼ਨ ਤੋਂ ਬਾਅਦ ਫੈਸਲੇ ਲੈਣ ਲੱਗੀ ਹਾਂ।
ਜੀ। ਜੀ।
31 ਦਸੰਬਰ ਸੀ ਉਦੋਂ, ਤੇ ਮੈਂ ਸ਼ਾਮ ਨੂੰ ਮੀਟਿੰਗ ਹੋ ਰਹੀ ਹੈ ਤੇ ਉਹ ਮੈਂ ਆਪਣੇ ਅਫਸਰਾਂ ਨੂੰ ਕਿਹਾ ਕਿ ਵੀ ਤੁਸੀਂ ਕੱਲ੍ਹ ਨੂੰ ਆ ਸਾਰਾ ਕੁਛ ਵੀ ਅੱਜ ਆਪਾਂ ਕਰਨਾ। ਤੇ ਉਹ ਮੈਨੂੰ ਖੰਨਾ ਹੁੰਦਾ ਸਾਡਾ ਚੀਫ ਸੈਕਟਰੀ ਆ ਕੇ ਕਹਿੰਦਾ ਜੀ ਉਹਨਾਂ ਇਲੈਕਸ਼ਨ ਅਨਾਉਂਸ ਕਰਤੀ। ਮੈਂ ਕਿਹਾ ਹੋਇਆ ਇਲੈਕਸ਼ਨ ਅਨਾਉਂਸ ਕਰਤੀ? ਉਹ ਤਾਂ ਜੀ 3 ਮਹੀਨੇ ਕਹਿੰਦੇ ਸੀ ਪਏ ਨੇ। ਕਿ ਨਹੀਂ ਜੀ ਅਨਾਉਂਸ ਹੋ ਗਈ, ਆ ਗਿਆ ਮੈਨੂੰ ਉਹਨੇ ਦਿਖਾਤਾ ਮੈਸੇਜ। ਹੱਥ ਮੈਂ ਝੱਕਾ ਵੀ ਮੇਰੇ ਤਾਂ ਹੁਣ ਕੱਲ੍ਹ ਤੋਂ ਕਰਨ ਦੇ ਮੈਂ ਸੀਗੇ 1 ਤਰੀਕ ਤੋਂ। ਮੈਂ ਕਿਹਾ ਅੱਛਾ ਫਿਰ ਇਸ ਤਰ੍ਹਾਂ ਕਰੋ, ਅੱਜ ਤੱਕ 31 ਹੈ ਨਾ? ਕਹਿੰਦੇ ਹਾਂ 12 ਵਜੇ ਤੱਕ 31 ਹੈ। ਇੱਕ ਤਾਂ ਖੁੱਲ੍ਹਾ ਰੱਖੋ ਆਪਣਾ ਜਿਹੜਾ ਆਪਣਾ ਕਰਨ ਵਾਲਾ ਹੈਗਾ ਆਪਣਾ ਉਹ ਨੋਟੀਫਿਕੇਸ਼ਨ ਟਾਈਪ ਕਰਕੇ ਕੀ ਬਣਾਉਣਾ, ਨੋਟੀਫਾਈ ਕਰਨਾ ਹੁੰਦਾ ਸਾਰਾ, ਮੀਡੀਆ ਪ੍ਰੈਸ ਖੁੱਲ੍ਹੀ ਰੱਖੋ।
ਜੀ।
ਤੇ ਦੂਜੀ ਬਾਈ ਕੋਈ ਅਫਸਰ ਨਹੀਂ ਘਰੇ ਖਾਣਾ ਖਾਣ ਜਾਊਗਾ, ਆਪਾਂ ਇੱਥੇ ਤੁਹਾਨੂੰ ਖਾਣਾ ਮੰਗਾਊ, 12 ਵਜੇ ਤੱਕ ਆਪਾਂ ਫੈਸਲੇ ਕਰਕੇ ਉੱਠਣੇ ਆ, ਨੋਟੀਫਾਈ ਕਰਕੇ ਉੱਠਣੇ ਆ ਸਾਰੇ।
ਜੀ।
ਫਿਰ ਆਪਾਂ ਨੂੰ ਕੰਟੀਨਿਊਸ ਪ੍ਰੋਸੈਸ ਹੁੰਦਾ, ਫਿਰ ਕੋਈ ਰੋਕ ਨਹੀਂ ਸਕਦਾ ਪਾਇਆ ਵਾ। ਅੱਛਾ, ਉਹਨਾਂ ਚੋਂ ਇੱਕ ਅਫਸਰ ਬਾਅਦ ਚ ਮਿਸਟਰ ਮਾਨ ਸੀਗੇ, ਚਲੋ ਉਹ ਉਹਨਾਂ ਇੱਕ ਅਫਸਰ ਨੇ ਜਾ ਕੇ ਬਾਦਲ ਸਾਹਿਬ ਨੂੰ ਦੱਸਤਾ ਕਿ ਜੀ ਇਹ ਤਾਂ ਲਾਗੂ ਕਰ ਰਹੀ ਹੈ, ਤੇ ਜੇ ਲਾਗੂ ਹੋ ਗਿਆ ਸਾਰਾ ਕੁਝ ਨਵੀਆਂ ਚੀਜ਼ਾਂ ਤੇ ਆਪਾਂ ਇੱਥੇ ਕਿੱਥੇ ਤੇ ਹੋਣੇ ਹੈਗੇ ਆ।
ਸਹੀ ਹੈ ਜੀ।
ਤੇ ਮੈਨੂੰ ਫਿਰ ਕੱਲ੍ਹ ਤੋਂ ਕਰਨਾ, ਮੈਨੂੰ ਉਹਦੀ ਆ ਕੇ ਥੋੜੀ ਦੇਰ ਬਾਅਦ ਖੰਨਾ ਕਹਿੰਦਾ ਜੀ ਸੈਕਿੰਡ ਕਦੇ ਨਹੀਂ ਆਇਆ ਹੋਣਾ ਹਿਸਟਰੀ 'ਚ ਕਿ ਅੱਧੇ ਘੰਟੇ ਦੇ ਵਿੱਚ ਵਿੱਚ ਦੋ ਵਾਰ ਆਇਆ ਹੋਵੇ ਇਲੈਕਸ਼ਨ ਦੇ ਜਾਬਤੇ ਦੇ ਬਾਰੇ। ਉਹ ਕਹਿੰਦਾ ਜੀ ਉਹਨਾਂ ਨੇ ਤਾਂ ਜਾਬਤਾ ਹੁਣ ਵਿਦ ਇਮੀਡੀਏਟ ਇਫੈਕਟ ਹੀ ਲਾਤਾ, this is on record ਕਿ ਦੋ ਫੈਕਸ ਆਈਆਂ ਵੀ ਉੱਥੋਂ, ਤੇ ਮੈਂ ਕੁਝ ਵੀ ਨਹੀਂ ਕਰ ਸਕੀ ਉਸ ਵੇਲੇ।
ਜੀ,
ਸੋ ਚਲੋ ਉਹ ਜਦੋਂ ਉਦੋਂ ਪਹਿਲਾਂ ਮੀਟਿੰਗਾਂ ਕਰ ਰਹੀ ਸੀ, ਜਿਵੇਂ ਕਹਿੰਦੇ ਵੀ ਫੈਸਲੇ ਕਰਨੇ ਆ ਤੇ ਔਖੇ ਫੈਸਲੇ ਆ ਜਾਂਦੇ ਆ, ਅਫਸਰ ਉਲਝਾ ਲੈਂਦੇ ਨੇ। ਮੇਰੇ ਕੋਲੇ ਬਲਦੇਵ ਸਿੰਘ ਪੱਕਾ ਕਲਾਂ ਦਾ MLA ਜਿਹੜਾ ਬੇਅੰਤ ਸਿੰਘ ਜੀ ਦੇ ਨਾਲ ਹੀ ਮਾਰਿਆ ਗਿਆ ਸੀ, ਉਹਦਾ ਮਾਂ ਬਾਪ ਤੇ ਉਹਦੀ ਘਰ ਵਾਲੀ ਆਏ। ਉਹ ਕਹਿੰਦੇ ਆ ਰੋ ਪਿਆ ਮੇਰੇ ਪੈਰਾਂ ਮਨੇ। ਮੈਂ ਕਿਹਾ ਤੁਸੀਂ ਦੱਸੋ ਗੱਲ ਦੱਸੋ ਬਜ਼ੁਰਗੋ, ਉੱਠੋ ਖੜੇ ਹੋ। ਕਹਿੰਦੇ ਜੀ ਮੇਰਾ ਮੁੰਡਾ ਵੀ ਤਾਂ ਨਾਲ ਹੀ ਮਰਿਆ ਹੈ, ਨੌਜਵਾਨ ਮਰਿਆ ਹੈ। ਬੇਅੰਤ ਸਿੰਘ ਠੀਕ ਹੈ, ਵੱਡੀ ਕੁਰਬਾਨੀ ਹੈ, ਸਾਰੇ ਦੇਸ਼ ਨੇ ਉਹਨਾਂ ਦਾ ਮਾਣ ਕੀਤਾ ਹੈ, ਤੇ ਮੈਂ ਗਰੀਬ ਦਲਿਤ ਹੈਗਾ, ਮੁੰਡਾ ਇੱਕੋ ਹੀ ਸੀ ਮੇਰਾ, ਮਰ ਗਿਆ, ਸਾਡਾ ਕੋਈ ਸਾਧਨ ਹੀ ਨਹੀਂ ਖਾਣੇ ਦਾਣੇ ਦਾ, ਮੈਂ ਕੀ ਕਰਾਂ, ਨਾ ਮੁੰਡਾ ਗਿਆ ਨਾ ਸਾਧਨ ਗਏ, ਆਹ ਲੜਕੀ ਹੁਣ ਦੇਖੋ ਵਿਆਹ ਕੇ ਲਿਆਂਦੀ ਅਸੀਂ, ਤੇ ਇਹ ਕੀ ਵਿਚਾਰੀ ਕਰੂਗੀ ਆ ਕੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ।
ਜੀ।
ਮੈਂ ਵਾਕਈ ਮੈਨੂੰ ਹਮਦਰਦੀ ਇਨਸਾਨੀਅਤ ਤੌਰ ਤੇ ਆਈ। ਮੈਂ ਕਿਹਾ ਬੇਟਾ ਤੂੰ ਪੜ੍ਹੀ ਕਿੰਨਾ ਹੈ? ਕਹਿੰਦੀ ਜੀ ਮੈਂ MA। ਮੈਂ ਕਿਹਾ ਤੈਨੂੰ ਤਹਿਸੀਲਦਾਰ ਲਾ ਦਿਆਂ? ਤੇ ਉਹ ਮੇਰੇ ਮਗਰ ਜੋ ਮੀਟਿੰਗ ਹੋ ਕੇ ਹਟੀ ਸੀ, ਇੱਕ ਪਾਸੇ ਚੀਫ ਸੈਕਟਰੀ ਖੜਾ, ਇੱਕ ਪਾਸੇ ਮੇਰਾ ਪ੍ਰਿੰਸੀਪਲ ਸੈਕਟਰੀ, ਮੇਰੇ ਕੰਨ 'ਚ ਕਹੀ ਜਾਣ madam we can't do this, madam ਆਪਾਂ ਨਹੀਂ ਕਰ ਸਕਦੇ, ਆਪਾਂ ਨਹੀਂ ਕਰ ਸਕਦੇ, ਮੈਨੂੰ ਕਹੀ ਜਾਣ। ਤੇ ਮੈਂ ਉਹਨਾਂ ਦੀ ਗੱਲ ਨਾ ਸੁਣੀ। ਪੁਰੀ ਸੀ ਸਾਡਾ ਡਾਇਰੈਕਟਰ, ਮੈਂ ਉਹਨੂੰ ਕਿਹਾ, ਮੈਂ ਕਿਹਾ ਕਰੋ ਪੁਰੀ ਸਾਹਿਬ ਕੱਲ੍ਹ ਨੂੰ ਉਹਨਾਂ ਦਾ 11 ਵਜੇ ਪਾਸ ਬਣਾਇਓ, 11:30 ਵਜੇ ਇੱਥੇ ਮੇਰੇ ਮਿਲਾਇਓ। ਚਲੋ ਉਹਨਾਂ ਨੂੰ ਮੈਂ ਤੋਰਤਾ ਕਿ ਕੱਲ੍ਹ ਆਇਓ 11:30, ਤੁਹਾਨੂੰ ਚਿੱਠੀ ਦੇਊਂ ਮੈਂ ਇਹਨਾਂ ਤਹਿਸੀਲਦਾਰ ਦੀ।
ਹੂੰ।
ਤੇ ਮੈਂ ਮੁੜ ਕੇ ਆਦੇ ਅਫਸਰਾਂ ਨੂੰ ਪੁੱਛਿਆ, ਮੈਂ ਕਿਹਾ ਜੀ ਕੀ ਕਹਿ ਰਹੇ ਸੀ ਤੁਸੀਂ? ਨਹੀਂ ਕਰ। ਕਹਿੰਦੇ ਮੈਡਮ ਆਪਾਂ ਤੁਸੀਂ ਕੀ ਕਹੀ ਜਾਂਦੇ ਹੋ, ਤੁਹਾਨੂੰ ਪਹਿਲੀ ਵਾਰ ਬਣੇ ਹੋ, ਤੁਹਾਨੂੰ ਪਤਾ ਨਹੀਂ, ਤਾਂ ਆਪਾਂ ਕਰ ਹੀ ਨਹੀਂ ਸਕਦੇ। ਮੈਂ ਜੀ ਕੀ ਕਿਉਂ ਅੜਚਨ ਕੀ? ਕਹਿੰਦੇ ਉਹ ਹੈਗਾ ਪਰਵਿਊ 'ਚ ਨਹੀਂ ਆਪਣੇ 'ਚ ਤਾਂ। ਮੈਂ ਕਿਹਦੇ ਪਰਵਿਊ 'ਚ ਹੈ? ਕਹਿੰਦਾ ਉਹ ਤਾਂ ਏ ਕਲਾਸ ਦੀਆਂ ਪੋਸਟਾਂ ਨੇ, ਉਹ ਪਬਲਿਕ ਸਰਵਿਸ ਕਮਿਸ਼ਨ ਦੇ ਪਰਵਿਊ 'ਚ ਹੈ, ਆਪਾਂ ਕਿਵੇਂ ਕਰ ਸਕਦੇ ਹਾਂ?
ਜੀ।
ਮੈਂ ਕਿਹਾ ਪਬਲਿਕ ਸਰਵਿਸ ਕਮਿਸ਼ਨ ਉਹ ਕਿਹਦੇ ਪਰਵਿਊ 'ਚ ਹੈ? ਕਹਿੰਦਾ ਗਵਰਨਮੈਂਟ 'ਚ। ਮੈਂ ਗਵਰਨਮੈਂਟ ਕਿਹਦੀ ਹੈ? ਮੈਂ congress ਦੀ। ਮੈਂ ਦੋ ਲਾਈਨਾਂ ਲਿਖੋ, ਅਮੈਂਡ ਕਰੋ ਕਿ ਇੰਨੇ ਪਰਸੈਂਟ ਪੋਸਟਾਂ ਅਸੀਂ ਇਸ ਤਰ੍ਹਾਂ ਦੀਆਂ ਕੈਟਾਗਰੀਜ਼ ਲਈ ਵਾਪਸ ਲੈਂਦੇ ਹਾਂ। ਹੁਣ ਹੋ ਜਾਊਗਾ, ਹੁਣ ਹੋ ਜਾਊਗਾ ਜੀ ਕਹਿੰਦੇ।